B T V Broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਲੈ ਕੇ ਆਈ ਹਾਂ ਤੁਹਾਡਾ ਆਪਣਾ ਫੇਵਰਿਟ ਸ਼ੋਅ ਬੀ ਘੈਂਟ ਸ਼ੋਅ। ਜੀ ਬਿਲਕੁਲ, ਬੀ ਘੈਂਟ ਸ਼ੋਅ, ਜਿਸ ਵਿੱਚ ਹੁੰਦੀਆਂ ਨੇ Pollywood ਤੇ ਬਾਲੀਵੁੱਡ ਦੀਆਂ ਅਪਡੇਟਸ ਦੇ ਬਾਰੇ ਗੱਲਾਂ ਤੇ ਸੁਣੇ ਜਾਂਦੇ ਨੇ ਘੈਂਟ ਘੈਂਟ ਜੇ ਗਾਣੇ। ਤਾਂ ਆਜੋ ਫਿਰ ਅੱਜ ਦੇ ਸ਼ੋਅ ਦੀ ਕਰਦੇ ਹਾਂ ਸ਼ੁਰੂਆਤ ਇੱਕ ਵਧੀਆ ਜੀ ਅਪਡੇਟ ਦੇ ਨਾਲ। ਉੱਨੀ ਸੌ ਪਚੱਤਰ ਦੀ ਲੈਜੈਂਡਰੀ ਮੂਵੀ Sholay ਮੁੜ ਵੱਡੇ ਪਰਦੇ ਤੇ ਆਉਣ ਜਾ ਰਹੀ ਹੈ। ਭਾਰਤੀ ਸਿਨੇਮੇ ਦੇ ਇਤਿਹਾਸ 'ਚ ਇੱਕ ਮਾਈਲਸਟੋਨ ਮੰਨੀ ਜਾਣ ਵਾਲੀ ਕਲਾਸਿਕ ਫਿਲਮ Sholay ਇਸ ਸ਼ੁੱਕਰਵਾਰ ਬਾਰਾਂ ਦਸੰਬਰ ਨੂੰ ਵੱਡੇ ਪਰਦੇ ਤੇ ਸ਼ਾਨਦਾਰ ਵਾਪਸੀ ਕਰ ਰਹੀ ਹੈ। ਖਾਸ ਗੱਲ ਇਹ ਹੈ ਕਿ Sholay ਦਾ ਫਾਈਨਲ ਕੱਟ ਨਾਮ ਨਾਲ ਰਿਲੀਜ਼ ਹੋਣ ਜਾ ਰਹੀ ਹੈ, ਜਿਸ 'ਚ ਮੂਵੀ ਦਾ ਅਸਲ ਤੇ ਕਦੇ ਨਾ ਵੇਖਿਆ ਗਿਆ ਐਂਡ ਦਰਸ਼ਕਾਂ ਨੂੰ ਦਿਖਾਇਆ ਜਾਵੇਗਾ। ਇਸ ਨਵੇਂ ਵਰਜਨ ਵਿੱਚ ਦੋ ਡਿਲੀਟਡ ਸੀਨ ਵੀ ਸ਼ਾਮਲ ਹਨ, ਜਿਸ ਨਾਲ ਦਰਸ਼ਕਾਂ ਨੂੰ ਬਿਲਕੁਲ ਉਹੀ ਮਹਿਸੂਸ ਹੋਵੇਗਾ ਜਿਹੜਾ ਉੱਨੀ ਸੌ ਪਚੱਤਰ ਵਿੱਚ ਸੀ। ਹਾਲਾਂਕਿ ਰੀ ਰਿਲੀਜ਼ ਦੌਰਾਨ ਕੀਤੀ ਗਈ ਕਮਜ਼ੋਰ ਯੋਜਨਾ ਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਕੀ ਇਸ ਮੂਵੀ ਨੂੰ ਇੰਡਸਟਰੀ ਵਿੱਚ ਉਹ welcome ਮਿਲ ਸਕੇਗਾ ਜਿਸ ਦੀ ਇਹ ਹੱਕਦਾਰ ਹੈ। ਗੋਲਮਾਲ ਫਰੈਂਚਾਈਜ਼ ਮੁੜ ਚਰਚਾ ਵਿੱਚ ਹੈ, ਕਿਉਂਕਿ ਫਿਲਮ ਮੇਕਰ ਰੋਹਿਤ ਸ਼ੈਟੀ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੇ ਕਰੀਨਾ ਕਪੂਰ ਅਤੇ ਸਾਰਾ ਅਲੀ ਖਾਨ ਨੂੰ Golmaal ਪੰਜ ਲਈ ਅਪਰੋਚ ਕੀਤਾ ਹੈ। ਕਰੀਨਾ ਇਸ ਤੋਂ ਪਹਿਲਾਂ ਗੋਲਮਾਲ ਰਿਟਰਨਸ ਅਤੇ ਗੋਲਮਾਲ ਤਿੰਨ ਵਿੱਚ ਅਜੇ ਦੇਵਗਨ ਦੇ ਨਾਲ ਮੁੱਖ ਭੂਮਿਕਾ ਵਿੱਚ ਕੰਮ ਕਰ ਚੁੱਕੀ ਹੈ। ਦੂਜੇ ਪਾਸੇ ਸਾਰਾ ਅਲੀ ਖਾਨ, ਜੋ ਪਹਿਲਾਂ ਰੋਹਿਤ ਸ਼ੈਟੀ ਨਾਲ ਸਿੰਬਾ ਵਿੱਚ ਕੰਮ ਕਰ ਚੁੱਕੀ ਹੈ, ਹੁਣ ਗੋਲਮਾਲ ਵਿੱਚ ਕੰਮ ਕਰਨ ਜਾ ਰਹੀ ਹੈ। ਉੱਥੇ ਹੀ ਫਿਲਮ ਮੇਕਰਸ ਦਾ ਕਹਿਣਾ ਹੈ ਕਿ ਜੇ ਸਭ ਕੁਝ ਪਲਾਨਸ ਦੇ ਅਕੋਰਡਿੰਗ ਰਿਹਾ ਤਾਂ Golmaal ਪੰਜ ਦੀ ਸ਼ੂਟਿੰਗ ਦੋ ਹਜ਼ਾਰ ਛੱਬੀ ਵਿੱਚ ਸਟਾਰਟ ਕੀਤੀ ਜਾਵੇਗੀ। ਤੇ ਦੇਖਦੇ ਹਾਂ ਕਿ ਕੀ ਵੱਖਰਾ ਹੋਣ ਜਾ ਰਿਹਾ ਇਸ ਵਾਰ ਇਸ ਮੂਵੀ ਦੇ ਵਿੱਚ। ਦੁਬਈ ਵਿੱਚ ਹੋਏ ਇੱਕ ਇਵੈਂਟ ਦੌਰਾਨ ਸਭ ਤੋਂ ਵੱਡਾ ਸਰਪ੍ਰਾਈਜ਼ ਉਦੋਂ ਆਇਆ ਜਦੋਂ ਆਰਗੇਨਾਈਜ਼ਰ ਸਟੇਜ ਤੇ ਆਏ ਤੇ ਉਹਨਾਂ ਨੇ ਐਲਾਨ ਕੀਤਾ ਕਿ Pathaan ਦੋ ਜਲਦੀ ਆ ਰਹੀ ਹੈ। ਇਵੈਂਟ ਦਾ ਇੱਕ ਵੀਡੀਓ ਕਲਿੱਪ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਡਿਵੈਲਪਰ ਕਹਿ ਰਹੇ ਹਨ ਕਿ ਜੇ ਕੋਈ ਬਲੌਕਬਸਟਰ ਮੂਵੀ ਹੁੰਦੀ ਹੈ ਤਾਂ ਉਸ ਦਾ ਸੀਕੁਅਲ ਜ਼ਰੂਰ ਹੁੰਦਾ ਹੈ। ਇਸ ਐਲਾਨ ਨਾਲ ਸ਼ਾਹਰੁਖ ਖਾਨ ਦੇ ਫੈਨਸ ਬਹੁਤ ਐਕਸਾਈਟਡ ਹਨ ਅਤੇ Pathaan ਦੋ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਚਰਚਾ ਤੇਜ਼ ਹੋ ਰਹੀ ਹੈ। ਦੱਸ ਦਈਏ ਕਿ ਪਠਾਨ ਦੋ ਹਜ਼ਾਰ ਤੇਈ ਵਿੱਚ ਰਿਲੀਜ਼ ਹੋਈ ਸੀ, ਜਿਸ ਵਿੱਚ ਸ਼ਾਹਰੁਖ ਖਾਨ ਅਤੇ ਦੀਪਿਕਾ ਪਾਦੂਕੋਨ ਵਰਗੇ ਐਕਟਰਸ ਦਿਖਾਈ ਦਿੱਤੇ ਸੀ। ਤੇ ਹੁਣ Pathaan ਦੋ ਦੇ ਵਿੱਚ ਦੇਖਦੇ ਹਾਂ ਕਿ ਸ਼ਾਹਰੁਖ ਖਾਨ ਦੇ ਨਾਲ ਕੌਣ ਦਿਖਾਈ ਦਿੰਦਾ ਹੈ। ਸੋਸ਼ਲ ਮੀਡੀਆ ਤੇ ਫਿਲਮ Dhurandhar ਬਾਰੇ ਬਹੁਤ ਚਰਚਾ ਹੋ ਰਹੀ ਹੈ, ਪਰ ਸਭ ਤੋਂ ਵੱਧ ਚਰਚਾ ਅਕਸ਼ੇ ਖੰਨਾ ਦੇ ਕਿਰਦਾਰ ਰਹਿਮਾਨ ਡਕੈਤ ਦੀ ਹੋ ਰਹੀ ਹੈ। ਅਕਸ਼ੇ ਖੰਨਾ ਨੇ ਪਹਿਲਾਂ ਵੀ ਕਈ ਫਿਲਮਾਂ ਵਿੱਚ ਕੰਮ ਕੀਤਾ ਹੈ, ਜਿੱਥੇ ਉਹਨਾਂ ਦੀ ਅਦਾਕਾਰੀ ਦੇ ਹੁਨਰ ਦੀ ਬਹੁਤ ਤਾਰੀਫ ਕੀਤੀ ਗਈ ਹੈ।
ਪਰ ਇਸ ਵਾਰ ਰਹਿਮਾਨ ਡਾਕੂ ਦੇ ਕਿਰਦਾਰ ਵਿੱਚ ਅਕਸ਼ੇ ਖੰਨਾ ਦੇ ਨਾਲ-ਨਾਲ ਫਿਲਮ ਦੇ ਇੱਕ ਦ੍ਰਿਸ਼ ਵਿੱਚ ਬਲੋਚ ਆਗੂ ਨਾਲ ਮੁਲਾਕਾਤ ਦੌਰਾਨ ਉਹਨਾਂ ਦੇ ਐਂਟਰੀ Song ਦੀ ਵੀ ਬਹੁਤ ਚਰਚਾ ਹੋ ਰਹੀ ਹੈ। ਇਹ ਗਾਣਾ ਫਿਲਮ Dhurandhar ਵਿੱਚ ਉਦੋਂ ਆਉਂਦਾ ਹੈ ਜਦੋਂ ਅਕਸ਼ੇ ਖੰਨਾ ਖਲਨਾਇਕ ਰਹਿਮਾਨ ਡਾਕੂ ਦੀ ਭੂਮਿਕਾ ਨਿਭਾ ਰਹੇ ਹਨ ਅਤੇ ਉਹ ਇੱਕ ਪਾਰਟੀ ਵਿੱਚ ਸ਼ਾਮਲ ਹੋਣ ਜਾਂਦੇ ਹਨ। ਅਕਸ਼ੇ ਖੰਨਾ ਗਾਣੇ ਦੀ ਧੁਨ ਅਤੇ ਬੋਲਾਂ ਤੇ ਨੱਚਦੇ ਹੋਏ ਦਿਖਾਈ ਦੇ ਰਹੇ ਹਨ। ਬਹੁਤ ਸਾਰੇ ਲੋਕ ਇਸ ਸੀਨ ਦੀਆਂ ਰੀਲਾਂ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਹਨ ਅਤੇ ਇਸ ਧੁਨ ਤੇ ਰੀਲਾਂ ਵੀ ਬਣਾ ਰਹੇ ਹਨ। ਭਾਵੇਂ ਇਹ ਗਾਣਾ ਇਸ ਵੇਲੇ ਫਿਲਮ Dhurandhar ਕਾਰਨ ਖਬਰਾਂ ਵਿੱਚ ਹੈ, ਪਰ ਇਹ ਇੱਕ ਸਾਲ ਪੁਰਾਣਾ ਹੈ। ਇਸ ਨੂੰ ਜੂਨ ਦੋ ਹਜ਼ਾਰ ਚੌਵੀ ਵਿੱਚ ਫਿਲਿਪ ਰੋਚੀ ਦੇ YouTube channel ਤੇ ਅਪਲੋਡ ਕੀਤਾ ਗਿਆ ਸੀ। ਇਹ ਗੀਤ ਫਿਲਿਪ ਰੋਚੀ ਦਾ ਲਿਖਿਆ ਹੋਇਆ ਹੈ ਤੇ ਖਾਸ ਗੱਲ ਹੈ ਕਿ ਨੌਂ ਦਸੰਬਰ ਦੀ ਸ਼ਾਮ ਤੱਕ ਇਸ ਗੀਤ ਨੂੰ ਇਕਿਆਸੀ ਲੱਖ ਤੋਂ ਵੱਧ ਵਾਰ ਦੇਖਿਆ ਗਿਆ ਹੈ। Amrinder Gill ਦੀ ਫਿਲਮ ਛੱਲਾ ਮੁੜ ਕੇ ਨਹੀਂ ਆਇਆ ਪਹਿਲਾਂ ਗਿਆਰਾਂ ਦਸੰਬਰ ਨੂੰ O T T ਤੇ ਰਿਲੀਜ਼ ਹੋਣੀ ਸੀ, ਪਰ ਕੁਝ ਟੈਕਨੀਕਲ ਇਸ਼ੂਜ਼ ਕਰਕੇ ਰਿਲੀਜ਼ ਨਹੀਂ ਹੋ ਪਾਈ। Amrinder Gill ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਟੋਰੀ ਸ਼ੇਅਰ ਕਰਕੇ ਦੱਸਿਆ ਕਿ ਅਗਲੀ ਡੇਟ ਅਤੇ ਟਾਈਮ ਬਹੁਤ ਜਲਦ ਅਨਾਉਂਸ ਕੀਤਾ ਜਾਵੇਗਾ। ਜੇ ਗੱਲ ਕਰੀਏ Amrinder Gill ਦੀਆਂ ਮੂਵੀਜ਼ ਦੀ, ਤਾਂ ਉਹਨਾਂ ਦੀਆਂ ਮੂਵੀਜ਼ ਦੀ ਤਾਂ ਹਰ ਇੱਕ ਪੰਜਾਬੀ ਨੂੰ ਵੇਟ ਹੁੰਦੀ ਹੈ, ਕਿਉਂਕਿ ਉਹ ਹਮੇਸ਼ਾ ਹੀ ਕੋਈ ਨਵਾਂ ਮੈਸੇਜ, ਸੋਹਣੀ ਕਹਾਣੀ ਤੇ ਹਰ ਵਾਰ ਕੁਝ ਵੱਖਰਾ ਲੈ ਕੇ ਆਉਂਦੇ ਨੇ। ਹੁਣ ਫੈਨਸ ਛੱਲਾ ਮੁੜ ਕੇ ਨਹੀਂ ਆਇਆ ਦੀ ਅਗਲੀ ਰਿਲੀਜ਼ ਡੇਟ ਦੀ ਵੇਟ ਕਰ ਰਹੇ ਹਨ। ਕ੍ਰਿਕਟ ਦੀ ਦੁਨੀਆ ਦੇ ਦੋ ਸਿਤਾਰੇ Yuvraj Singh ਅਤੇ Harmanpreet kaur ਨੂੰ ਵੀਰਵਾਰ ਗਿਆਰਾਂ ਦਸੰਬਰ ਨੂੰ ਮਹਾਰਾਜਾ ਯਾਦਵਿੰਦਰ ਸਿੰਘ ਇੰਟਰਨੈਸ਼ਨਲ ਸਟੇਡੀਅਮ Mullanpur ਦੇ ਸਟੈਂਡ ਤੇ ਸਨਮਾਨਿਤ ਕੀਤਾ ਗਿਆ ਹੈ। ਉਹਨਾਂ ਦੇ ਨਾਮ ਉੱਥੋਂ ਦੇ ਦੋ ਸਟੈਂਡਸ ਤੇ ਸ਼ਾਮਿਲ ਕੀਤੇ ਗਏ ਹਨ। ਸਮਾਰੋਹ ਦੌਰਾਨ Harmanpreet kaur ਦੀਆਂ ਟੀਮ ਮੈਂਬਰਸ ਹਰਲੀਨ ਦਿਓਲ, ਅਮਨਜੋਤ ਕੌਰ ਅਤੇ ਫੀਲਡਿੰਗ ਕੋਚ ਮੁਨੀਸ਼ ਬਾਲੀ ਵੀ ਮੌਜੂਦ ਸਨ। ਇਸ ਦੇ ਨਾਲ ਹੀ ਵਰਲਡ ਕੱਪ ਜਿੱਤਣ ਵਾਲੀਆਂ ਖਿਡਾਰਨਾਂ Harmanpreet kaur, Harleen Deol ਅਤੇ ਅਮਨਜੋਤ ਕੌਰ ਨੂੰ ਗਿਆਰਾਂ ਗਿਆਰਾਂ ਲੱਖ ਰੁਪਏ ਦੀ ਰਕਮ ਇਨਾਮ ਵਜੋਂ ਦਿੱਤੀ ਗਈ। ਇਸ ਦੇ ਨਾਲ ਭਾਰਤ ਦੇ ਫੀਲਡਿੰਗ ਕੋਚ ਮੁਨੀਸ਼ ਬਾਲੀ ਨੂੰ ਪੰਜ ਲੱਖ ਰੁਪਏ ਦੀ ਰਕਮ ਸਨਮਾਨ ਵਜੋਂ ਦਿੱਤੀ ਗਈ। ਇਸ ਖਾਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੋਨੋਂ ਸਿਤਾਰਿਆਂ ਨੂੰ ਖਾਸ ਤੌਰ ਤੇ ਵਧਾਈ ਦਿੱਤੀ। ਇਹ ਸਮਾਰੋਹ ਭਾਰਤ ਅਤੇ ਸਾਊਥ ਅਫਰੀਕਾ ਵਿਚਕਾਰ ਹੋਣ ਜਾ ਰਹੇ ਟੀ ਟਵੰਟੀ ਤੋਂ ਪਹਿਲਾਂ ਮਨਾਇਆ ਗਿਆ ਹੈ। ਪੰਜਾਬੀ ਮੂਵੀਜ਼ ਦੇ ਸ਼ੌਕੀਨ ਤਿਆਰ ਹੋ ਜਾਣ, ਕਿਉਂਕਿ ਅਗਲੇ ਸਾਲ ਦੋ ਘੈਂਟ ਮੂਵੀਜ਼ ਰਿਲੀਜ਼ ਹੋਣ ਜਾ ਰਹੀਆਂ ਹਨ। ਇੱਕ ਪਾਸੇ ਗੁਰਪ੍ਰੀਤ ਘੁੱਗੀ ਦੀ ਚਾਲੀ ਦਿਨ ਤੇ ਦੂਜੇ ਪਾਸੇ ਤਰਸੇਮ ਜੱਸੜ ਦੀ ਰੱਬ ਦਾ ਰੇਡੀਓ ਥ੍ਰੀ। ਦੋਵੇਂ ਐਕਟਰਸ ਦਾ ਕੰਮ ਬਾਕਮਾਲ ਹੁੰਦਾ ਹੈ ਤੇ ਤਕਰੀਬਨ ਸਾਰੀਆਂ ਮੂਵੀਜ਼ ਵਿੱਚ ਹੀ ਕੁਝ ਵੱਖਰਾ ਵੇਖਣ ਨੂੰ ਮਿਲਦਾ ਹੈ। ਇਹ ਦੋਵੇਂ ਮੂਵੀਜ਼ ਹੀ ਤਿੰਨ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਸਿਨੇਮੇ ਘਰਾਂ 'ਚ ਰਿਲੀਜ਼ ਹੋਣ ਜਾ ਰਹੀਆਂ ਹਨ ਤੇ ਦੇਖਦੇ ਹਾਂ ਕਿ ਕੀ ਵੱਖਰਾ ਹੁੰਦਾ ਇਸ ਮੂਵੀ 'ਚ, ਤੇ ਫੈਨਸ ਕਾਫੀ ਐਕਸਾਈਟਡ ਹਨ ਇਹਨਾਂ ਮੂਵੀਜ਼ ਨੂੰ ਲੈ ਕੇ। ਇਸ ਦੇ ਨਾਲ ਹੀ ਅੱਜ ਦੇ ਸ਼ੋਅ ਦੀ ਕਰਦੇ ਹਾਂ ਜੀ ਐਂਡਿੰਗ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.